ਪੰਜਾਬ ਦੇ ਵਿੱਚ ਢਿੱਲੋਂ ਭਰਾਵਾਂ ਦਾ ਇੱਕ ਚਰਚਿਤ ਕੇਸ ਬਣਿਆ ਸੀ, ਜੋ ਕਿ 16 ਅਗਸਤ 2021 ਨੂੰ ਮਾਮਲਾ ਹੌਲੀ-ਹੌਲੀ ਕਰਕੇ ਬਾਹਰ ਆਇਆ, ਜਿਸ ਦੇ ਵਿੱਚ ਦੋਸ਼ ਲੱਗੇ ਸਨ ਪੰਜਾਬ ਪੁਲਿਸ ਦੇ ਇੱਕ SHO ਦੇ ਉੱਤੇ, ਜਿਸ ਨੂੰ ਬਾਅਦ ਵਿੱਚ ਬਰਖਾਸਤ ਵੀ ਕਰ ਦਿੱਤਾ ਗਿਆ। ਹਾਲਾਂਕਿ SHO ਦੇ ਪਰਿਵਾਰ ਦੇ ਵੱਲੋਂ, ਖਾਸ ਕਰਕੇ SHO Navdeep Singh ਦੀ ਪਤਨੀ ਦੇ ਵੱਲੋਂ ਇਹਨਾਂ ਦੋਸ਼ਾਂ ਨੂੰ ਨਕਾਰਿਆ ਗਿਆ ਔਰ ਉਲਟਾ ਉਹਨਾਂ ਢਿੱਲੋਂ ਭਰਾਵਾਂ ਦੇ ਉੱਤੇ ਹੀ ਦੋਸ਼ ਲਗਾ ਦਿੱਤੇ ਗਏ ਕਿ ਉਹਨਾਂ ਦੇ ਖਿਲਾਫ ਵੀ ਮਾਮਲਾ ਦਰਜ ਹੋਇਆ ਸੀ। ਹਾਲਾਂਕਿ ਢਿੱਲੋਂ ਭਰਾ ਮਾਨਵਜੀਤ ਸਿੰਘ ਤੇ ਇੱਕ ਉਸ ਦਾ ਭਰਾ ਜਸ਼ਨਦੀਪ, ਇਹ ਦੋਵੇਂ ਢਿੱਲੋਂ ਭਰਾ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਇਨਸਾਫ ਦੀ ਖਾਤਰ ਹਾਈ ਕੋਰਟ ਤੱਕ ਵੀ ਪੁੱਜਦੇ ਨੇ। ਹੁਣ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਸਿੱਟ ਬਣੀ ਸੀ, ਵਿਸ਼ੇਸ਼ ਜਾਂਚ ਟੀਮ ਸੀ, ਉਸ ਨੂੰ 31 ਦਸੰਬਰ ਤੱਕ ਆਪਣੀ ਜਾਂਚ ਮੁਕੰਮਲ ਕਰਕੇ ਰਿਪੋਰਟ ਸੌਂਪਣ ਨੂੰ ਆਖਿਆ। ਹਾਈ ਕੋਰਟ ਨੇ ਸਖਤ ਲਹਿਜੇ ਦੇ ਵਿੱਚ ਇਹ ਗੱਲ ਆਖੀ ਹੈ, ਕਿਉਂਕਿ ਹੋ ਸਕਦਾ ਇਸ ਮਾਮਲੇ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੋਵੇ, ਕਿਉਂਕਿ ਪਹਿਲਾਂ ਵੀ ਇਸ ਕੇਸ ਦੇ ਵਿੱਚ SHO Navdeep Singh ਦੀਆਂ ਜਿਹੜੀਆਂ ਮੁਸ਼ਕਲਾਂ ਵੱਧ ਗਈਆਂ ਸਨ, ਕਿਉਂਕਿ ਇਲਜ਼ਾਮ ਲੱਗੇ ਸਨ ਕਿ ਉਹਨਾਂ ਨੇ ਥਾਣੇ ਦੇ ਅੰਦਰ ਹਿਰਾਸਤ ਵਿੱਚ ਰੱਖ ਕੇ ਪੱਗ ਵੀ ਉਤਾਰੀ ਔਰ ਜਲੀਲ ਵੀ ਕੀਤਾ ਗਿਆ। ਇਸ ਮਾਮਲੇ ਦੇ ਵਿੱਚ SHO Navdeep Singh ਦਾ ਜਿੰਨੀ ਵਾਰੀ ਵੀ ਪੱਖ ਆਇਆ, ਇਹ ਕਿਹਾ ਗਿਆ ਕਿ ਉਹਨਾਂ ਉੱਤੇ ਜਿਹੜੇ ਲਾਏ ਗਏ ਦੋਸ਼ ਨੇ ਉਹ ਝੂਠੇ ਨੇ, ਪਰ ਪੁਲਿਸ ਨੇ ਤੁਰੰਤ ਕਾਰਵਾਈ, ਜਦੋਂ ਦਬਾਅ ਬਣ ਜਾਂਦਾ ਤਾਂ ਉਦੋਂ ਫਿਰ ਬਰਖਾਸਤ ਵੀ ਕੀਤਾ, ਸੀਟ ਤੋਂ ਵੀ ਲਾਂਭੇ ਕੀਤਾ। ਹਾਲਾਂਕਿ ਅਦਾਲਤ ਦੇ ਵਿੱਚ ਵੀ ਰੁਖ ਕੀਤਾ SHO Navdeep Singh ਨੇ। ਔਰ ਇਸ ਮਾਮਲੇ ਦੇ ਵਿੱਚ ਹੁਣ ਤਾਜ਼ਾ ਅਪਡੇਟ ਕੀ ਹੈ? ਦਰਅਸਲ ਜਲੰਧਰ ਇਲਾਕੇ ਦੇ ਵਿੱਚ ਚਰਚਿਤ ਢਿੱਲੋਂ ਬ੍ਰਦਰ ਦਾ ਆਤਮ ਹੱਤਿਆ ਦਾ ਕੇਸ ਹਜੇ ਵੀ ਬੰਦ ਨਹੀਂ ਹੋਇਆ, ਕਿਉਂਕਿ ਅਜੇ ਤੱਕ ਵੀ ਜਾਂਚ ਜਾਰੀ ਹੈ। ਹਾਈ ਕੋਰਟ ਨੇ ਸਮੇਂ ਤੇ ਜਾਂਚ ਪੂਰੀ ਕਰਨ ਦਾ ਸਮਾਂ ਦਿੱਤਾ ਹੈ ਔਰ 31 ਦਸੰਬਰ ਤੱਕ ਰਿਪੋਰਟ ਮੰਗੀ ਹੈ। ਜਲੰਧਰ ਦੇ ਵਿੱਚ ਜਿਹੜਾ ਇਹ ਢਿੱਲੋਂ ਬ੍ਰਦਰਜ਼, ਜਿਸ ਵਿੱਚ ਮਾਨਵਜੀਤ ਸਿੰਘ ਤੇ ਜਸ਼ਨਵੀਰ ਸੀ, ਸੁਸਾਈਡ ਕੇਸ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਖਤ ਟਿੱਪਣੀ ਕੀਤੀ ਹੈ ਔਰ ਪਟੀਸ਼ਨਕਰਤਾ ਨੇ ਕੋਰਟ ਵਿੱਚ SIT ਦੀ ਜਾਂਚ ਦੇ ਉੱਤੇ ਸਵਾਲ ਉਠਾਏ ਸੀ, ਜਿਸ ਦੇ ਉੱਤੇ ਕੋਰਟ ਨੇ ਮਾਮਲੇ ਦੀ ਪੂਰੀ ਜਾਂਚ ਸਮੇਂਬੱਧ ਤਰੀਕੇ ਦੇ ਵਿੱਚ ਪੂਰੀ ਕਰਨ ਦੇ ਨਿਰਦੇਸ਼ ਦਿੱਤੇ ਨੇ। ਨਾਲ ਹੀ ਹਾਈ ਕੋਰਟ ਨੇ ਜਾਂਚ ਕਰ ਰਹੀ ਸਿੱਟ ਨੂੰ 31 ਦਸੰਬਰ ਤੱਕ ਮਾਮਲੇ ਦੀ ਜਿਹੜੀ ਵਿਸਥਾਰਤ ਰਿਪੋਰਟ ਪੇਸ਼ ਕਰਨ ਦਾ ਵੀ ਹੁਕਮ ਦਿੱਤਾ ਹੈ। ਪੂਰਾ ਮਾਮਲਾ 16 ਅਗਸਤ 2021 ਦਾ ਹੈ। ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ 1 ਦੇ ਵਿੱਚ ਪਰਿਵਾਰਕ ਵਿਵਾਦ ਨੂੰ ਲੈ ਕੇ ਦੋ ਪੱਖਾਂ ਦੇ ਵਿੱਚ ਇੱਕ ਬਹਿਸ ਹੋ ਗਈ ਸੀ। ਮਾਨਵਜੀਤ ਤੇ ਜਸ਼ਨਵੀਰ ਇੱਕ ਲੜਕੀ ਪਰਮਿੰਦਰ ਕੌਰ ਦੇ ਤਰਫ ਤੋਂ ਥਾਣੇ ਦੇ ਵਿੱਚ ਗਏ ਸੀ। ਇਸ ਦੌਰਾਨ ਪੁਲਿਸ ਨੇ ਲੜਕੀ ਦੇ ਪਰਿਵਾਰ ਨੂੰ ਥਾਣੇ ਤੋਂ ਬਾਹਰ ਕੱਢ ਦਿੱਤਾ ਸੀ। ਥੋੜੀ ਦੇਰ ਬਾਅਦ ਪੁਲਿਸ ਕਰਮਚਾਰੀ ਭੇਜ ਕੇ ਮਾਨਵਜੀਤ ਨੂੰ ਅੰਦਰ ਬੁਲਾਇਆ ਗਿਆ। ਇਸ ਦੌਰਾਨ ਮਾਨਵਜੀਤ ਨੇ ਜ਼ੋਰ-ਜ਼ੋਰ ਦੀ ਚੀਕਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਹ ਗੱਲਾਂ ਉਹਨਾਂ ਦੇ ਪਰਿਵਾਰਕ ਮੈਂਬਰ ਦੱਸਦੇ ਨੇ। ਥਾਣੇ ਵਿੱਚ ਮਾਨਵਜੀਤ ਦੀ ਕੁੱਟਮਾਰ ਵੀ ਕੀਤੀ ਗਈ, ਵੀ ਦੋਸ਼ ਲੱਗਦੇ ਨੇ, ਔਰ ਪਰਿਵਾਰਕ ਮੈਂਬਰਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਸ ਦੀ ਪਗੜੀ ਵੀ ਜਿਹੜੀ ਹੈ ਉਹ ਲਾਹ ਦਿੱਤੀ ਗਈ ਸੀ ਔਰ ਉਸ ਨੂੰ ਕੁੱਟਿਆ ਜਾ ਰਿਹਾ ਸੀ। ਪੁਲਿਸ ਕਰਮਚਾਰੀਆਂ ਦਾ ਕਹਿਣਾ ਹੈ ਕਿ ਮਾਨਵਜੀਤ ਨੇ ਮਹਿਲਾ ਕਾਂਸਟੇਬਲ ਜਗਜੀਤ ਕੌਰ ਦੇ ਨਾਲ ਬਦਸਲੂਕੀ ਕੀਤੀ ਸੀ, ਇੱਕ ਉਹਨਾਂ ਤੋਂ ਵੀ ਕੰਪਲੇਂਟ ਦਵਾ ਦਿੱਤੀ ਸੀ। ਜਗਜੀਤ ਕੌਰ ਦੀ ਸ਼ਿਕਾਇਤ ਦੇ ਉੱਤੇ ਹੀ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਮਾਨਵਜੀਤ ਦੇ ਖਿਲਾਫ ਹੰਗਾਮਾ ਕਰਨ ਦਾ ਮਾਮਲਾ ਦਰਜ ਕਰਕੇ ਉਸ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ ਸੀ। ਗੋਇੰਦਵਾਲ ਸਾਹਿਬ ਦਾ ਪੁਲ ਹੈ, ਜਿੱਥੋਂ ਦੋਵਾਂ ਭਾਈਆਂ ਨੇ ਬਿਆਸ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਸੀ ਔਰ ਘਟਨਾ ਤੋਂ ਬਾਅਦ ਦੋਵਾਂ ਭਰਾਵਾਂ ਦੀ ਮੌਤ ਦੀ ਗੱਲ ਵੀ ਸਾਹਮਣੇ ਆਈ ਸੀ। ਹਾਲਾਂਕਿ ਮਾਨਵਜੀਤ ਤੇ ਜਸ਼ਨਵੀਰ ਜੇਲ੍ਹ ਤੋਂ ਰਿਹਾ ਹੋ ਗਏ ਸੀ। ਬਰਖਾਸਤ SHO Navdeep Singh ਦੀ ਪਤਨੀ ਸੁਖਵਿੰਦਰ ਕੌਰ ਨੇ ਵੀ ਤਰ੍ਹਾਂ ਤਰ੍ਹਾਂ ਦੇ ਦੋਸ਼ ਉਲਟਾ ਮਾਨਵਜੀਤ ਤੇ ਜਸ਼ਨਵੀਰ ਦੇ ਉੱਤੇ ਲਗਾ ਦਿੱਤੇ ਸਨ। ਪਰ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਹੁਣ ਕਿਹਾ ਕਿ ਜਲਦੀ ਤੋਂ ਜਲਦੀ ਇਸ ਦੀ ਜਾਂਚ ਰਿਪੋਰਟ ਆ ਜਿਹੜੀ ਤਿਆਰ ਕੀਤੀ ਜਾਵੇ ਔਰ 31 ਦਸੰਬਰ ਤੱਕ ਦਾ ਸਮਾਂ ਨਿਸ਼ਚਿਤ ਕਰ ਦਿੱਤਾ ਗਿਆ, ਕਿਉਂਕਿ ਸਿੱਟ ਦੇ ਜਾਂਚ ਦੇ ਉੱਤੇ ਵੀ ਸਵਾਲ ਉਠਾਏ ਗਏ ਸਨ। ਔਰ ਪਿਛੋਕੜ ਕੀ ਇਸ ਮਾਮਲੇ ਦਾ, ਇਸ ਦੇ ਉੱਤੇ ਵੀ ਝਾਤ ਮਾਰ ਦਿੰਨੇ ਆ ਕਿ ਇਸ ਕੇਸ ਦੇ ਵਿੱਚ ਪੁਲਿਸ ਅਧਿਕਾਰੀ SHO ਦੇ ਖਿਲਾਫ ਵੀ ਮਾਮਲਾ ਦਰਜ ਹੋ ਗਿਆ ਸੀ। ਦੋਵਾਂ ਭਰਾਵਾਂ ਨੇ 17 ਅਗਸਤ ਨੂੰ ਦਰਿਆ ਵਿੱਚ ਛਾਲ ਮਾਰੀ ਸੀ। ਇਸ ਮਾਮਲੇ ਦੇ ਵਿੱਚ ਉਸ ਵੇਲੇ ਵੀ ਜਦੋਂ ਰਿਪੋਰਟਾਂ ਸਾਹਮਣੇ ਆਈਆਂ ਸਨ ਤੇ ਪਰਿਵਾਰਕ ਮੈਂਬਰਾਂ ਨੇ ਵੀ ਜਿਹੜਾ ਇਸ ਮਸਲੇ ਦੇ ਵਿੱਚ ਇਲਜ਼ਾਮ ਲਾਏ ਸਨ। ਦੋ ਸਕੇ ਭਰਾਵਾਂ ਵਿੱਚੋਂ ਇੱਕ ਜਸ਼ਨਵੀਰ ਸਿੰਘ ਦੀ ਲਾਸ਼ ਮਿਲ ਗਈ ਹੈ, ਉਸ ਵੇਲੇ ਮਿਲ ਗਈ ਸੀ, ਪਰ ਮਾਨਵਜੀਤ ਸਿੰਘ ਦੀ ਭਾਲ ਅਜੇ ਵੀ ਉਸ ਵਕਤ ਦੀ ਜਾਰੀ ਹੈ। ਉਸ ਦੀ ਲਾਸ਼ ਦਾ ਅੱਜ ਤੱਕ ਪਤਾ ਨਹੀਂ ਲੱਗਿਆ। ਜਲੰਧਰ ਥਾਣਾ ਡਿਵੀਜ਼ਨ ਦੇ ਮੁਖੀ ਇੰਸਪੈਕਟਰ ਨਵਦੀਪ ਸਿੰਘ, ਮੁਨਸ਼ੀ ਬਲਵਿੰਦਰ ਕੁਮਾਰ ਤੇ ਸਿਪਾਹੀ ਜਗਜੀਤ ਕੌਰ ਦੇ ਖਿਲਾਫ ਧਾਰਾ 506, 306 ਤੇ 34 ਦੇ ਤਹਿਤ ਮੁਕੱਦਮਾ ਵੀ ਇਸ ਕੇਸ ਦੇ ਵਿੱਚ ਦਰਜ ਹੋਇਆ ਸੀ। ਇਸ ਮਗਰੋਂ ਤਿੰਨੇ ਮੁਲਾਜ਼ਮ ਰੂਪੋਸ਼ ਹੋ ਗਏ ਸਨ। ਇਹਨਾਂ ਦੀ ਪੁਲਿਸ ਵੱਲੋਂ ਭਾਲ ਵੀ ਜਾਰੀ ਕੀਤੀ ਗਈ, ਪਰ ਬਾਅਦ ਦੇ ਵਿੱਚ ਇਸ ਮਾਮਲੇ ਦੇ ਵਿੱਚ ਇਹ ਵੀ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਕਿਵੇਂ ਪੁਲਿਸ ਅਧਿਕਾਰੀਆਂ ਨੂੰ ਮੁਲਾਜ਼ਮਾਂ ਨੂੰ ਬਚਾਇਆ ਜਾ ਰਿਹਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਮਾਨਵਜੀਤ ਤੇ ਜਸ਼ਨਵੀਰ ਸਿੰਘ ਦੇ ਕਥਿਤ ਤੌਰ ਤੇ ਛਾਲ ਮਾਰ ਦਿੱਤੀ ਗਈ ਸੀ। ਇਹ ਦੋਵੇਂ ਭਰਾ ਮਾਨਵਜੀਤ ਤੇ ਜਸ਼ਨਵੀਰ ਜਲੰਧਰ ਦੇ ਗ੍ਰੀਨ ਪਾਰਕ ਇਲਾਕੇ ਦੇ ਰਹਿਣ ਵਾਲੇ ਸਨ। ਇਲਜ਼ਾਮ ਲਗਾਏ ਜਾ ਰਹੇ ਸਨ ਕਿ ਜਸ਼ਨਦੀਪ ਸਿੰਘ ਨੇ ਪੁਲਿਸ ਵਾਲਿਆਂ ਦੇ ਕਥਿਤ ਤਸ਼ੱਦਦ ਤੋਂ ਬਾਅਦ ਅਜਿਹਾ ਕਦਮ ਪੁੱਟਿਆ ਸੀ ਤੇ ਉਸ ਦੇ ਵੱਡੇ ਭਰਾ ਮਾਨਵਜੀਤ ਸਿੰਘ ਨੇ ਉਸ ਨੂੰ ਬਚਾਉਣ ਖਾਤਰ ਉਸ ਦੇ ਪਿੱਛੇ ਛਾਲ ਮਾਰ ਦਿੱਤੀ ਸੀ। ਦੋਵੇਂ ਭਰਾ ਹੜ੍ਹਾਂ ਕਾਰਨ ਦਰਿਆ ਵਿੱਚ ਆਏ ਪਾਣੀ ਦੇ ਤੇਜ਼ ਵਹਾਅ ਕਰਕੇ ਰੁੜ ਗਏ ਸਨ ਤੇ ਕਰੀਬ 16 ਦਿਨਾਂ ਬਾਅਦ ਇੱਕ ਦੀ ਲਾਸ਼ ਵੀ ਬਰਾਮਦ ਹੋਈ। ਜਸ਼ਨਵੀਰ ਸਿੰਘ ਲਾਸ਼ ਗੋਇੰਦਵਾਲ ਸਾਹਿਬ ਤੋਂ ਕਰੀਬ 10 ਕਿਲੋਮੀਟਰ ਦੂਰ ਕਪੂਰਥਲਾ ਦੇ ਤਲਵੰਡੀ ਚੌਧਰੀਆਂ ਵਿੱਚ ਪੈਂਦੇ ਪਿੰਡ ਧੁੰਦਾ ਵਿੱਚੋਂ ਮਿਲੀ। ਔਰ ਜਸ਼ਨਵੀਰ ਨੇ ਮਾਨਵਜੀਤ ਨੂੰ ਕਿਹਾ ਕਿ ਪੁਲਿਸ ਮੁਖੀ ਨੇ ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਚੁੱਕਿਆ ਤੇ ਇਹ ਕਹਿੰਦੇ ਹੀ ਉਸਨੇ ਬਿਆਸ ਦਰਿਆ 'ਚ ਛਾਲ ਮਾਰ ਦਿੱਤੀ। ਆਪਣੇ ਭਰਾ ਦੀ ਜਾਨ ਬਚਾਉਣ ਖਾਤਰ ਮਾਨਵਜੀਤ ਨੇ ਵੀ ਉਸ ਦੇ ਪਿੱਛੇ ਦਰਿਆ ਵਿੱਚ ਛਾਲ ਮਾਰੀ ਔਰ ਇਹ ਸਾਰੀਆਂ ਗੱਲਾਂ ਚਰਚਾ ਦਾ ਵਿਸ਼ਾ ਬਣ ਗਈਆਂ। ਪਰ ਇਸ ਮਸਲੇ ਦੇ ਵਿੱਚ ਫਿਰ ਜਿਹੜੀ ਇੱਕ ਹੀ ਲਾਸ਼ ਮਿਲ ਪਾਈ ਹੈ ਔਰ ਇਸ ਮਾਮਲੇ ਦੇ ਵਿੱਚ SHO Navdeep Singh ਨੇ ਆਪਣੀਆਂ ਸਫਾਈਆਂ ਦਿੱਤੀਆਂ ਨੇ। ਹਾਲਾਂਕਿ ਇਸ ਕੇਸ ਦੇ ਵਿੱਚ ਤਿੰਨ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਖਿਲਾਫ ਵੀ ਮਾਮਲਾ ਦਰਜ ਹੋਇਆ ਸੀ ਔਰ ਪਰਿਵਾਰ ਨੇ ਵੀ ਦੋਸ਼ ਲਾਏ ਸਨ ਕਿ ਵਾਰ-ਵਾਰ ਪੁਲਿਸ ਮੁਲਾਜ਼ਮਾਂ ਤੇ ਪਰਚਾ ਕਰਨ ਦੀ ਮੰਗ ਕਰਦੇ ਰਹੇ ਨੇ। ਇੱਥੇ ਵੀ ਦੱਸਣਾ ਬਣਦਾ ਹੈ ਕਿ ਨਵਦੀਪ ਸਿੰਘ ਉਹੀ ਇੰਸਪੈਕਟਰ ਹੈ ਜਿਸ ਦੀ ਕੋਵਿਡ ਦੌਰਾਨ ਫਗਵਾੜਾ ਵਿੱਚ ਇਸ ਸਬਜ਼ੀ ਵਾਲੇ ਦੇ ਰੇਹੜੀ ਨੂੰ ਲੱਤ ਮਾਰਨ ਦੀ ਵੀਡੀਓ ਵੀ ਵਾਇਰਲ ਹੋਈ ਸੀ। ਉਸ ਵੇਲੇ ਉਹ ਫਗਵਾੜਾ ਦੇ SHO ਸਨ, ਪਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਨੂੰ ਤਤਕਾਲੀ ਡੀਜੀਪੀ ਦਿਨਕਰ ਗੁਪਤਾ ਵੱਲੋਂ ਵੀ ਇਸ ਘਟਨਾ ਤੋਂ ਤੁਰੰਤ ਮੁਅੱਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹ ਦੂਜੀ ਵਾਰੀ ਉਦੋਂ ਚਰਚਾ ਵਿੱਚ ਆਇਆ ਜਦੋਂ ਵੀ ਮਾਨਵਜੀਤ ਤੇ ਜਸ਼ਨਵੀਰ ਸਿੰਘ ਦਰਿਆ ਦੇ ਵਿੱਚ ਛਾਲ ਮਾਰ ਦਿੰਦੇ ਨੇ, ਦੋਸ਼ ਲੱਗਦੇ ਨੇ। ਹਾਲਾਂਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਮਾਨਵਜੀਤ ਤੇ ਜਸ਼ਨਵੀਰ ਸਿੰਘ ਉਹਨਾਂ ਦੇ ਵੀ ਕਈ ਐਸੀਆਂ ਗਲਤੀਆਂ ਕੀਤੀਆਂ ਨੇ ਜਾਂ ਐਸੇ ਕੰਮ ਕੀਤੇ ਨੇ ਜਿਸ ਦੇ ਕਰਕੇ ਉਹ ਉਹਨਾਂ ਦੇ ਖਿਲਾਫ ਵੀ ਆ ਜਿਹੜਾ ਸ਼ਿਕਾਇਤਾਂ ਕੀਤੀਆਂ ਗਈਆਂ, ਦੁਹਾਈ ਪਾਈ ਗਈ ਬਕਾਇਦਾ ਤੌਰ ਦੇ ਉੱਤੇ ਇਸ ਮਸਲੇ ਦੇ ਵਿੱਚ। ਪਰ ਇਸ ਕੇਸ ਦੇ ਵਿੱਚ ਜਿਹੜੇ ਜਸ਼ਨਵੀਰ ਤੇ ਮਾਨਵਜੀਤ ਸਿੰਘ ਦੇ ਪਰਿਵਾਰਕ ਮੈਂਬਰ ਨੇ ਅੱਜ ਤੱਕ ਇਨਸਾਫ ਦੀ ਉਡੀਕ ਵਿੱਚ ਬੈਠੇ ਨੇ। ਹਾਈ ਕੋਰਟ ਨੇ ਹੁਣ ਸਖਤੀ ਨਾਲ ਕਿਹਾ ਕਿ ਸਿੱਟ ਨੂੰ ਕਿ ਇਸ ਦੀ ਜਾਂਚ ਮੁਕੰਮਲ ਹੋਣੀ ਚਾਹੀਦੀ ਹੈ ਔਰ 31 ਦਸੰਬਰ ਤੱਕ ਇਸ ਦੀ ਪੂਰੀ ਦੀ ਪੂਰੀ ਰਿਪੋਰਟ ਆ ਜਿਹੜੀ ਉਹ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਵੇ। ਹੁਣ ਦੇਖਦੇ ਹਾਂ ਕਿ ਸਮਾਂ ਜਿਹੜਾ ਨਿਸ਼ਚਿਤ ਕਰ ਦਿੱਤਾ ਗਿਆ, ਇਸ ਦੇ ਦੌਰਾਨ ਸਿੱਟ ਦੀ ਰਿਪੋਰਟ ਤਿਆਰ ਹੁੰਦੀ ਹੈ ਕਿ ਨਹੀਂ ਹੁੰਦੀ। ਆਮ ਤੌਰ ਤੇ ਜਦੋਂ ਪੁਲਿਸ ਮੁਲਾਜ਼ਮਾਂ ਜਾਂ ਅਧਿਕਾਰੀਆਂ ਦੇ ਖਿਲਾਫ ਕੋਈ ਸ਼ਿਕਾਇਤਾਂ ਹੁੰਦੀਆਂ ਨੇ, ਮਾਮਲਾ ਦਰਜ ਹੁੰਦਾ ਹੈ, ਤਾਂ ਦੇਖਣ ਵਿੱਚ ਆਉਂਦਾ ਕਿ ਜ਼ਿਆਦਾਤਰ ਕੇਸਾਂ ਦੇ ਵਿੱਚ ਇਸ ਨੂੰ ਢਿੱਲੀ ਮੱਠੀ ਕਾਰਵਾਈ ਦੇ ਨਾਲ ਹੀ ਅੱਗੇ ਤੋਰਿਆ ਜਾਂਦਾ ਹੈ, ਜਿਸ ਦੇ ਕਰਕੇ ਪੀੜਤ ਪਰਿਵਾਰਾਂ ਨੂੰ ਇਨਸਾਫ ਵੀ ਨਹੀਂ ਮਿਲ ਪਾਉਂਦਾ। ਪਰ ਇਸ ਕੇਸ ਦੇ ਵਿੱਚ ਦੇਖਣ ਵਾਲੀ ਗੱਲ ਹੋਵੇਗੀ ਕਿ ਹੁਣ ਹਾਈ ਕੋਰਟ ਦੇ ਦਖਲ ਤੋਂ ਬਾਅਦ ਜਾਂ ਸਖਤੀ ਤੋਂ ਬਾਅਦ ਕੀ ਸਿੱਟ ਸਮੇਂ ਰਹਿੰਦਿਆਂ ਜਾਂਚ ਮੁਕੰਮਲ ਕਰ ਪਾਵੇਗੀ, ਰਿਪੋਰਟ ਪੇਸ਼ ਕਰ ਪਾਵੇਗੀ ਜਾਂ ਨਹੀਂ ਕਰ ਪਾਵੇਗੀ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।